ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਯੋਗ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਹੈ। ਤੇ ਦੂਸਰੀ ਬੇਨਤੀ ਇਹ ਕਰਦੇ ਹਾਂ, ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਆ ਜਾਂਦਾ। ਅੱਜ ਦੀ ਵਿਜ਼ਿਟ ਪਿੰਡ ਮੂਸੇ, ਨੇੜੇ ਲੱਗਦਾ ਹੈ ਪਿੰਡ ਸੁਰ ਸਿੰਘ, ਭਿੱਖੀਵਿੰਡ, ਝਬਾਲ, ਜ਼ਿਲ੍ਹਾ ਸ਼੍ਰੀ ਇਹਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਜਿਹੜੀ ਇਹਨੂੰ ਪੱਟੀ। ਬਾਈ ਹੀਰੇ ਦੇ ਫਾਰਮ ਤੇ ਪਹੁੰਚ ਚੁੱਕੇ ਆ ਤੇ ਚਾਰ ਐਨੀਮਲ ਵਿਕਾਊ ਨੇ ਇੱਥੇ, ਤਿੰਨ ਵਹਿੜਾਂ ਤੇ ਇੱਕ ਝੋਟੀ ਤਾਜੀ ਸੂਈ, ਖੀਰ ਤੇ ਵਿਖਾਵਾਂਗੇ। ਐਂਡ ਤੱਕ ਜ਼ਰੂਰ ਬਣੇ ਰਹੋ, ਤੁਹਾਡਾ ਧੰਨਵਾਦ ਕਰਦੇ ਆ। ਤੇ ਆਓ ਲਈਏ ਡਿਟੇਲ ਬਾਈ ਹੀਰੇ ਤੋਂ ਤੇ ਕਰੀਏ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਚੜ੍ਹਦੀ ਕਲਾ, ਲਾਈ ਬੈਠੇ ਰੌਣਕਾਂ?
ਵਧੀਆ ਵਧੀਆ ਵੀਰੇ। ਹਾਂ, ਕਿਰਪਾ ਕਿਰਪਾ।
ਠੀਕ। ਕਿੰਨੇ ਪਸ਼ੂ ਅੱਜ?
ਅੱਜ ਤਿੰਨ ਵਹਿੜਾਂ ਤੇ ਇੱਕ ਝੋਟੀ ਆ, ਦੂਜਾ ਸੂਆ ਸੂਈ ਆ।
ਅੱਛਾ ਜੀ, ਠੀਕ ਹੈ ਜੀ। ਐਡਰੈਸ ਕਰੀਏ ਨੋਟ।
ਅੱਜ ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ, ਜ਼ਿਲ੍ਹਾ ਤਰਨਤਾਰਨ।
ਹਾਂ, ਤੇ ਦੂਜਾ ਮੋਬਾਈਲ ਨੰਬਰ?
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਠੀਕ ਹੈ ਜੀ।
ਹਾਂਜੀ, ਜਰਸੀ ਤਾਂ ਕਰਦੀ ਆ, ਕੱਲ ਲਿਆਂਦੀ ਆ ਅਠਾਰਾਂ ਕਿਲੋ ਆਪਾਂ ਦੁੱਧ ਚੋ ਕੇ ਜੋਕ ਕੇ ਲਿਆਂਦਾ ਕੰਡੇ ਤੇ।
ਸ਼ੁਰੂਆਤ ਜਰਸੀ ਤੋਂ ਕਰੀਏ। ਹੂੰ, ਠੀਕ ਹੈ।
ਤੇ ਕੱਲ ਦਾ ਇਹਨੇ ਜੀ ਨਹੀਂ ਲਾਇਆ, ਬਾਂਹ ਬਾਂਹ ਕਰੀ ਬਾਂਹ ਬਾਂਹ ਹੀ ਕਰੀ ਜਾਂਦੀ ਆ ਤੇ ਜੀ ਨਹੀਂ ਲਾਉਂਦੀ।
ਰਿੰਗੀ ਜਾਂਦੀ ਹੈ ਨਾ, ਰਿੰਗੀ ਜਾਂਦੀ, ਜੀ ਨਹੀਂ ਲਾਉਣ ਦੀ, ਜੀ ਨਹੀਂ ਲਾਉਂਦੀ ਹੈ ਨਾ।
ਉਹ ਨਾ ਕਦੀ ਘਰੋਂ ਨਹੀਂ ਬਾਹਰ ਕੱਢੀ।
ਵੱਛੀ ਆ ਗਈ ਮਗਰ, ਵੱਛਾ ਆ ਗਿਆ ਹਨਾ।
ਨਹੀਂ ਬੱਚਾ ਮਗਰ।
ਥਣ ਥੁਣ ਬੜਾ ਸੋਹਣਾ ਲੱਗਾ।
ਹਾਂਜੀ,
ਤੇ ਅਠਾਰਾਂ ਕਿਲੋ ਦੁੱਧ ਜੋਖਿਆ ਤੇ ਹੁਣ ਟਾਈਮ ਤੁਸੀਂ ਨੋਟ ਕਰੋ, ਕਰਵਾਓ ਮਾੜੇ ਆਪਣਾ।
ਟਾਈਮ ਬਾਬਾ ਜੀ ਦੱਸ ਦਿਓ ਹੁਣ ਕਿੰਨਾ ਕੁ, ਬਾਰਾਂ ਕੁ ਬਾਰਾਂ ਕੁ ਵੱਜ ਗਏ, ਸਾਢੇ ਬਾਰਾਂ ਹੋ ਗਏ।
ਠੀਕ ਹੈ, ਸਾਢੇ ਬਾਰਾਂ ਹੋ ਗਏ ਹਨਾ, ਉਹ ਪਰਛਾਵੇਂ ਤੋਂ ਹੀ ਪਤਾ ਲੱਗ ਜਾਣਾ।
ਹਾਂ, ਸਾਢੇ ਬਾਰਾਂ ਹੋ ਗਏ। ਮੈਂ ਟਾਈਮ ਦੱਸ ਦੇ, ਮੈਂ ਟਾਈਮ ਦੱਸਿਆ ਚੰਗਾ ਹੁੰਦਾ ਆਣਾ ਬਣਾ ਡੰਗਰ ਬਣ।
ਹਾਂ ਸੱਜਣੋ, ਸਾਢੇ ਬਾਰਾਂ ਇੱਕ ਦੇ ਵਿਚਕਾਰ ਸਮਾਂ ਹੈ ਤੇ ਮੇਰੇ ਕੋਈ ਸੱਜਣ ਜਿੰਨੇ ਵੀ ਟਾਈਮ ਦਾ ਅੰਦਾਜ਼ਾ ਲਾਇਓ, ਪਰਛਾਵੇਂ ਦੇ ਹਿਸਾਬ ਤੋਂ ਵੀ ਅੰਦਾਜ਼ਾ ਲੱਗ ਜਾਂਦਾ ਕਿ ਕਿੰਨਾ ਕੁ ਸਮਾਂ ਹੋ ਗਿਆ ਹੈ।
ਟਾਈਮ ਟਾਈਮ ਦੱਸਿਆ ਚੰਗਾ, ਡੰਗਰ ਅਗਲਾ ਕਹਿੰਦਾ ਬਣਿਆ ਤਣਿਆ ਨਹੀਂ ਆ।
ਬਾਕੀ ਹਾਂ ਬਣਿਆ ਤਰਿਆ ਬਣੂਗਾ, ਟਾਈਮ ਦੇ ਹਿਸਾਬ ਨਾਲ ਬਣੂਗਾ।
ਹਾਂ, ਹੁਣ ਸਵੇਰੇ ਸਾਢੇ ਛੇ।
ਦਿਨੇ ਕਿੰਨੇ ਕੁ ਵਜੇ ਚਵਾਈ ਹੋਈ ਆ? ਸਾਢੇ ਛੇ। ਅੱਜ ਤੇ ਫਿਰ ਇੰਨਾ ਹੀ ਟਾਈਮ ਹੋਰ ਪਿਆ ਸੱਜਣੋ, ਛੇ ਕੁ ਘੰਟੇ ਹੀ ਹੋਏ ਜੇ ਚਵਾਈ ਨੂੰ ਤੇ ਛੇ ਸਾਢੇ ਛੇ ਵੱਜਣਗੇ ਤੇ ਫੇਰ ਪੂਰਾ ਪਤਾ ਲੱਗੂਗਾ।
ਹਾਂਜੀ ਹਾਂਜੀ ਬਾਬਾ ਜੀ ਕਿੱਥੇ ਖਿਲਾਰਦੀ ਆ, ਕਿਲੋ ਠੰਡੀ ਆ।
ਹੂੰ, ਅੱਛਾ ਜੀ, ਪੂਰੀ ਓਕੇ ਰਿਪੋਰਟ ਹਨਾ, ਠੰਡੀ ਆ।
ਇਧਰ ਵੇਖ ਲਓ। ਓਕੇ ਓਕੇ, ਇਧਰ ਵੇਖ, ਕੋਈ ਚੱਕਰ ਨਹੀਂ ਆ।
ਵਾਹ ਜੀ ਵਾਹ।
ਥਣਾ ਵੀ ਸਾਫ, ਭੂਰ ਛੱਟਾ ਵੀ ਵੱਧ ਘੱਟ ਹੋਵੇ ਆਪਣੀ ਗਰੰਟੀ ਹੋਊ।
ਇੱਥੇ ਬੰਦ ਭਾਵੇਂ, ਇੱਥੇ ਬੰਦ ਕੋਈ ਨਹੀਂ। ਵਾਹ ਜੀ ਵਾਹ। ਲਓ ਭਾਈ ਸੱਜਣੋ, ਥਾਂ ਤੇ ਤਾਂ ਬੜਾ ਕਮਾਲ ਦਾ ਵੈੜ ਦਾ ਖੂਬਸੂਰਤ ਆ, ਜਰਸੀ ਪੰਨ ਪੰਜਾਬ ਵਾਲੀ ਤੇ ਅਠਾਰਾਂ ਕਿਲੋ ਵੀਰ ਕਹਿੰਦਾ ਦੁੱਧ ਚੋ ਕੇ ਲਿਆਂਦੀ ਆ, ਰਿੰਗਣ ਦੀ ਆ, ਕੋਈ ਕਿਲੋ ਖੰਡ ਦਾ ਉਧਰ ਉਧਰ ਹੀ ਫਰਕ ਪੈ ਸਕਦਾ। ਠੀਕ ਹੈ ਜੀ।
ਐਚ ਐਫ ਵਾਧੂ ਲੱਭ ਜਾਂਦੀਆਂ, ਕ੍ਰਾਸ ਵਾਧੂ ਲੱਭ ਜਾਂਦੀਆਂ, ਪਰ ਜਰਸੀ ਪੰਜਾਬ ਵਾਲੀ ਕਿਤੇ ਕਿਤੇ ਲੱਭਦੀ ਆ, ਇਹ ਕਿਤੇ ਮਹੀਨੇ ਮਸੇ ਲੱਭਦੀ ਆ।
ਹਾਂ, ਤੇ ਮੁੱਲ ਦੀ ਗੱਲ, ਹਾਂ ਹਾਂ, ਵਾਹ ਜੀ ਵਾਹ।
ਹਾਂਜੀ ਹਾਂਜੀ।
ਲਓ ਜੀ ਵਾਹ, ਬੜੀ ਸ਼ਾਨਦਾਰ ਚੱਡਾ, ਅਡਰ ਕੁਆਲਿਟੀ, ਹੂੰ,
ਇਹ ਫਾੜੀ ਵਾਲਾ ਚੱਡਾ ਲੱਗਾ।
ਫਾੜੀ ਵਾਲਾ ਚੱਡਾ। ਤੇ ਮੁੱਲ ਕਿੰਨਾ ਰਹਿ ਗਿਆ ਬਾਈ ਹੀਰੇ, ਕਿੰਨੇ ਦੇ ਦੇਣੀ ਆਪਾਂ?
ਮੁੱਲ ਜਾਇਜ਼ ਹੀ ਆ, ਜਾਇਜ਼ ਮੁੱਲ ਸੱਤਰ ਹਜ਼ਾਰ।
ਕਿੰਨਾ? ਨਹੀਂ ਜਾਇਜ਼ ਫਿਕਸ ਕਰ ਦੋ।
ਇੱਕੋ ਫਿਕਸ ਹੀ ਕਰ ਦਿਓ।
ਦੋ ਛੱਡ ਦਈਏ, ਦੋ ਛੱਡ ਦਾਂਗੇ।
ਨਹੀਂ, ਫਿਕਸ ਜਾਂ ਕਰ ਦਿਓ, ਦੋ
ਜਾਇਜ਼ ਬਾਬਾ ਜੀ, ਜਾਇਜ਼ ਆ।
ਹੋਰ ਕਰੋ,
ਦੁੱਧ ਸਤਾਰਾਂ ਅਠਾਰਾਂ ਕਿਲੋ ਠੰਡਾ ਹੈਗਾ, ਜਾਇਜ਼ ਆ।
ਹੋਰ ਕਰ ਦਿਓ, ਪੈਂਹਠ ਦੀ ਕਰ ਦਿਓ, ਪੈ ਪੈਂਹਠ ਦੀ ਕਰ ਦਿਓ, ਜਾਣ ਦਿਓ।
ਨਹੀਂ, ਛਾੜ ਦੀ ਹੋ ਗਈ ਬਾਬਾ ਜੀ, ਛਾੜ ਦੀ ਹੋ ਗਈ।
ਆ ਜਾਓ, ਨਾ ਕਰੋ ਹਜ਼ਾਰ ਨਾ,
ਨਹੀਂ, ਛਾੜ ਤੇ ਵਿੱਚ ਆਪਾਂ ਹਜ਼ਾਰ ਪੰਦਰਾਂ ਸੌ ਨਾਲ ਕਮਾਈ ਨਾਲ ਡੰਗਰ ਦੇਈਦਾ।
ਕੁਛ ਨਹੀਂ ਹੁੰਦਾ ਹਜ਼ਾਰ ਨਾਲ ਕੁਛ ਨਹੀਂ ਹੁੰਦਾ ਗਾ। ਆ ਜਾਓ, ਅੱਗੇ ਬੜਾ ਪਿਆਰ ਕਰਦੇ ਸਾਰੇ ਭੈਣ ਭਰਾ ਸੱਜਣੋ। ਆ ਬੱਚਾ ਜੀ ਜਰਸੀ ਦੇ ਮਗਰ, ਠੀਕ ਆ। ਐਚ ਐਫ ਆ ਗਈ।
ਇਹ ਵੀ ਦੱਸ ਦਿਓ ਵੀਹਾਂ ਦਿਨਾਂ ਦਾ, ਇਹ ਨਾ ਆਖੇ ਦਸਾਂ ਦਿਨਾਂ ਦਾ ਕੋਈ ਸੂਗਾ, ਵੀਹਾਂ ਦਿਨਾਂ ਦਾ ਸੂਗਾ ਹੈਗਾ।
ਹਾਂ, ਤੇ ਐਚ ਇਹਦੇ ਆ ਸੱਜਣੋ ਐਚ ਐਫ ਆ ਗਈ ਹਨਾ।
ਝੂਠ ਮਾਰ।
ਤੇ ਬਾਈ ਹੀਰੇ, ਇਹਦੇ ਕੋਲ ਕਿੰਨਾ ਦੁੱਧ ਹੈ? ਖੋਲ ਜੀ ਨਹੀਂ ਲਾਉਂਦੀ।
ਹਨਾ,
ਇਹਦਾ ਉਹ ਡੱਬਾ ਬੱਚਾ ਹੈ,
ਇਹ ਡੱਬੀ ਵੱਛੀ ਆ।
ਵੱਛੀ ਆ ਗਈ ਹਨਾ।
ਹਾਂ, ਵੱਛੀ ਆ।
ਤੋਰਾ ਕਰਾ ਦੇ ਮੇਰੇ ਚੈੱਕ। ਦੁੱਧ ਕਿੰਨਾ ਇਹਦੇ ਕੋਲ ਪੱਕਾ?
ਦੁੱਧ ਅਠਾਰਾਂ ਕਿਲੋ ਕੰਡੇ ਦੇ ਹੋਊਗਾ ਬਾਬਾ,
ਸਤਾਰਾਂ ਤੋਂ ਅਠਾਰਾਂ ਪਲੱਸ ਪੱਕਾ ਹੋਊਗਾ।
ਅਠਾਰਾਂ ਕਿਲੋ ਹੋਊਗਾ।
ਲਓ ਜੀ ਸੱਜਣੋ, ਐਚ ਐਫ ਕਰਾਓ ਜੀ ਤੇ ਅਠਾਰਾਂ ਕਿਲੋ ਦੁੱਧ ਹੋਊਗਾ, ਠੀਕ ਹੈ ਜੀ। ਤੋਰ ਦੇ ਮੇਰਾ ਭਰਾ, ਲੰਮੀ ਤੋਰ ਦੇ ਕਰਾਂ, ਬਾਅਦ ਚ ਢਾਲੀ ਪਾਣੀ, ਬਾਅਦ ਚ ਢਾਲੀ, ਤੋਰ ਦੇ ਲੰਮੀ।
ਲੈ ਜਾ, ਪਾਣੀ ਬਾਅਦ ਚ ਪੀ ਲਈ, ਪਾਣੀ ਜਾਂਦੀ ਹੈ।
ਲਓ ਜੀ, ਅਠਾਰਾਂ ਕਿਲੋ ਵੀਰ ਕਹਿੰਦਾ ਤੇ ਥਾਂ ਥੂਣ ਚੰਗਾ ਏ। ਮਗਰ ਵੱਛੀ ਸੱਜਣੋਂ ਦੀ ਆ ਗਈ। ਸੂ ਆਂਦਾ ਵੀ ਕੋਈ ਵੀਹ ਕੁ ਦਿਨ ਦਾ ਹੋਊਗਾ ਸੂਈ ਨੂੰ। ਲਾਇਓ, ਮੋੜ ਲਿਓ ਜੀ, ਮੋੜ ਲਿਓ, ਇਹਨੂੰ ਲਾਇਓ, ਘੁਮਾ ਲਿਓ। ਫੇਸ ਕੁਆਲਿਟੀ ਵੇਖੋ। ਸੂਆ ਤੀਜਾ, ਤੀਜਾ ਸੂਆ ਸੱਜਣੋਂ ਮੰਨ ਸਕਦੇ ਜੇ, ਠੀਕ ਹੈ ਜੀ,
ਉਹਨਾਂ ਘਰ ਵਾਲਿਆਂ ਨੇ ਦੂਜਾ ਕਹਿ ਕੇ ਹੁਣ ਦੱਸੀ, ਪਰ ਤੀਜਾ ਕੋਈ ਮੰਨ ਲੈ।
ਠੀਕ ਹੈ ਜੀ। ਬਾਕੀ ਤੋਰਾ ਤਾਰਾ ਚੰਗਾ, ਕੱਦ ਵਜਨ ਫੁੱਲ ਵੱਡਾ ਏ। ਲਓ ਜੀ, ਤੇ ਜਰਸੀ ਜਿਹੜਾ ਸ਼ਾਹ ਵਾਲਾ ਜਰਸੀ ਦਾ ਉਹ ਜ਼ਰੂਰ ਖਰੀਦਦਾਰੀ ਕਰਿਓ। ਬਾਕੀ ਥੋੜਾ ਜਿਹਾ ਜੀ ਨਹੀਂ ਲਾਉਂਦੀ ਹੀਰੇ ਦੀ ਗੱਲ ਸੁਣੋ, ਜਿਵੇਂ ਆਈ ਆ ਤੇ ਡੰਗੀ ਜਾਂਦੀ ਆ ਪਿਛਲੇ।
ਕਹਿਣ ਦੀਆਂ ਥੋੜਾ ਗੱਲਾਂ ਬਾਬਾ, ਮੈਂ ਝੂਠ ਮਾਰ ਕੇ ਥੋੜਾ ਡੰਗਰ ਦੇ ਦੇਣਾ।
ਤੇ ਬਾਈ ਹੀਰੇ, ਇਹਦੀ ਕੀਮਤ ਕਰੀਏ ਕਿੰਨੇ ਦੀ ਫਿਕਸ ਦੇ ਦੇਣੀ ਆ?
ਮੁੱਲ ਚੌਂਹਠ ਹਜ਼ਾਰ ਕਰਦੇ ਆ ਬਾਬਾ ਜੀ, ਬਾਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ।
ਹਾਂ ਤੇ ਨਾ ਹੈ ਸੱਠ ਦੀ ਹਾਂ ਤੇ ਨਾ ਕਰ ਦਗੇ, ਪੂਰੇ ਦੀ ਕਰ ਦਗੇ, ਜਾਣ ਦਗੇ, ਜਾਣ ਦਗੇ।
ਨਹੀਂ, ਕਾਟ ਦੀ ਹੋ ਗਈ, ਉਹ ਕਾਟ ਦੀ ਹੋ ਗਈ। ਚੱਲ ਠੀਕ ਬਾਬਾ ਜੀ, ਦੁੱਧ ਹੈਗਾ ਬਾਬਾ ਅਠਾਰਾਂ ਕਿਲੋ। ਆ ਵੱਛੀ ਮੰਗਾ ਦਈਏ ਬਾਬਾ ਜੀ, ਵੱਛੀ ਬਹੁਤ ਚੰਗੀ ਦਿੱਤੀ ਵੱਛੀ, ਵੱਛੀ ਚੰਗਾ ਟੀਕਾ ਭਰਾਇਆ।
ਹੂੰ ਠੀਕ ਹੈ ਜੀ। ਲਓ ਜੀ, ਆ ਬੱਚਾ ਨਾ, ਬੱਚੀ ਵੱਛੀ ਸੋਹਣੀ।
ਇਧਰ ਇਧਰ ਟੀਕਾ ਚੰਗਾ ਭਰਾਇਆ।
ਹਾਂ, ਵੱਛੀ ਸੋਹਣੀ ਹੈ। ਤੇ ਇੱਕ ਆ ਸਾਹੀਵਾਲ ਕ੍ਰੋਸ ਆ ਗਈ, ਜਰਸੀ ਵੀ ਆ ਗਈ, ਸਾਹੀਵਾਲ ਚ ਵੀ ਆ ਗਈ ਕ੍ਰੋਸ।
ਆ ਕ੍ਰਾਸ ਕ੍ਰਾਸ ਵੀ।
ਆ ਬੱਚਾ ਆ ਗਿਆ ਸੱਜਣ ਦੇ ਮਗਰ, ਬੱਚਾ ਕਾਲਾ।
ਹਾਂ, ਕਾਲਾ ਵੱਛਾ।
ਇਹਦੇ ਥੱਲੇ ਬੌਲਾ ਦੁੱਧ ਕਿੰਨਾ, ਕੀ ਹਿਸਾਬ ਹੈ?
ਤੇਰਾਂ ਚੌਦਾਂ ਦਿਨਾਂ ਦੀ ਸੂਈ ਹੈ।
ਅੱਛਾ, ਦੁੱਧ ਬਣ ਗਿਆ ਰੈਡੀ ਹੈ ਨਾ।
ਹਾਂ, ਤੇਰਾਂ ਦਿਨਾਂ ਦੀ ਸੂਈ ਆ, ਮੈਂ ਆਖੀ ਹਫ਼ਤੇ ਦੀ ਸੂਈ, ਉਹ ਗੱਲਾਂ ਨਹੀਂ ਆ।
ਹੂੰ ਤੇ ਦੁੱਧ ਕਿੰਨਾ ਮੌਕੇ ਦਾ
ਮੌਕੇ ਦਾ ਵੀਹ ਕਿਲੋ ਦੁੱਧ ਹਾਜ਼ਰ ਆ, ਹਾਜ਼ਰ ਵੀਹ ਕਿਲੋ ਦੁੱਧ।
ਹਾਜ਼ਰ? ਵੀਹ ਕਿਲੋ।
ਮੁੱਲ ਬਹੁਤ ਜਾਇਜ਼ ਇਹਦਾ।
ਲੋ ਜੀ, ਥਣ ਬੜਾ ਸੋਹਣਾ ਲੱਗਾ ਹਨਾ।
ਹਾਂਜੀ,
ਬਾਕੀ ਪਿੱਛੇ ਨੂੰ ਵੀ ਚੰਗੀ ਬਾਂਦੀ ਬੁੰਦੀ ਆ।
ਆਹੋ, ਹਲੇ ਟਾਈਮ ਕੁਛ ਨਹੀਂ, ਹਲੇ ਬਾਰਾਂ ਇੱਕ ਦਾ ਟਾਈਮ ਹੈ।
ਹੂੰ ਆਹ ਉਹਦੇ ਅਜੇ ਛੇ ਘੰਟੇ ਪਏ ਆ।
ਹਾਂਜੀ ਹਾਂਜੀ।
ਹਾਂ, ਇੱਥੇ ਬੰਦੋ ਲਾ ਦਿਓ ਇਹਨੂੰ ਪਹਿਲੇ ਨੰਬਰ ਤੇ, ਇੱਥੇ ਬੰਦੋ। ਲਓ ਜੀ ਸੱਜਣੋ, ਛੇ ਘੰਟੇ ਦਾ ਜਿਹੜਾ ਸਮਾਂ ਹੈ ਬਾਕੀ ਪਿਆ ਤੇ ਵੀਹ ਕਿਲੋ ਜਿਹੜਾ ਦੁੱਧ ਆ ਬੜੇ ਆਰਾਮਦਾਰੀ ਨਾਲ।
ਬਾਬਾ ਜੀ ਇਸ ਤਰ੍ਹਾਂ ਹੀ ਭਾਵੇਂ ਬਹਿ ਜੀ ਇੱਧਰ ਇੱਧਰ ਬਾਬਾ, ਹਲੇ ਭਲ ਭਲ ਹੈਗੀ ਇਹਨੂੰ।
ਵਾਹ ਜੀ ਵਾਹ, ਭਾਲ ਪਈ ਹਨਾ।
ਹਾਂ, ਤੇ ਥਣਾ ਦੀ ਆਪਣੀ ਗਰੰਟੀ ਹੋਊਗੀ, ਥਣਾ ਦੀ ਆਪਣੀ ਗਰੰਟੀ ਹੋਊਗੀ।
ਕੋਈ ਨਹੀਂ, ਥਾਨ ਬਹੁਤ ਸੋਹਣਾ ਲੱਗਾ ਥਾਨ ਤੇ ਮੱਝਾਂ। ਠੀਕ ਆ ਬਾਈ ਹੀਰੇ, ਬੰਨ ਕੇ ਤੇ ਇਹਦਾ ਮੁੱਲ ਦੱਸ ਕੀ ਕਰ ਦਈਏ,
ਮੁੱਲ ਬਹੁਤ ਜਾਇਜ਼ ਆ, ਮੁੱਲ ਵੀਹ ਕਿਲੋ ਦੁੱਧ ਹਾਜ਼ਰ ਆ।
ਕਿੰਨਾ ਜੀ?
ਦੋ ਡੰਗ ਸਾਡੇ ਰਾਤ ਵੀਰ ਰਵੇ, ਇਹ ਵੀ ਨਹੀਂ ਗੱਲ ਕਹਿਣ ਦੀਆਂ ਗੱਲਾਂ, ਰਾਤ ਰਵੇ ਦਿਨੇ ਰਾਤ ਦੋ ਦਿਨ ਰੰਗ ਚੋ ਕੇ ਖੜੇ।
ਅੱਛਾ ਹੂੰ
ਆਨਲਾਈਨ ਮੰਗਾਉਣੀ ਆਨਲਾਈਨ ਘੱਲ ਸਕਦੇ, ਆਨਲਾਈਨ ਆਪਣੀਆਂ ਗਾਵਾਂ ਅੱਗੇ ਤੁਹਾਡੀਆਂ ਵੀਡੀਓ 'ਚ ਪਈਆਂ।
ਹਾਂ,
ਤੇ ਮੁੱਲ ਬਹੁਤ ਜਾਇਜ਼, ਮੁੱਲ ਸੱਠ ਹਜ਼ਾਰ।
ਸਿਰਫ
ਛੋਟ ਤੁਸੀਂ ਕਰਾ ਲਓ ਕਰਾਉਣੀ ਆ। ਵੇਖ ਲਓ, ਮੁੱਲ ਜਾਇਜ਼ ਕੀਤਾ ਨਹੀਂ ਕੀਤਾ, ਜੋ ਤੁਸੀਂ ਕਰਾਉਣੀ ਕਰਾ ਲਓ, ਪਰ ਮੁੱਲ ਜਾਇਜ਼ ਹੈ ਤੇ ਨਹੀਂ।
ਦੋ ਹਜ਼ਾਰ ਕਰ ਦਈਏ, ਦੋ ਕਰੀਏ ਤੇ ਤਿੰਨ ਕਰੀਏ, ਤਿੰਨ ਹਜ਼ਾਰ ਕਰ ਦਈਏ, ਸਤਵੰਜਾ ਦੇ।
ਠੀਕ ਹੈ ਬਾਬਾ, ਜੋ ਕਹੋਗੇ ਤੁਸੀਂ। ਠੀਕ ਬਾਬਾ ਜੀ, ਮੁੱਲ ਬਹੁਤ ਜਾਇਜ਼ ਆ।
ਨਹੀਂ ਠੀਕ ਆ। ਲਓ ਸੱਜਣੋ, ਸਤਵੰਜਾ ਹਜ਼ਾਰ ਦੀ ਹਾਂ ਤੇ ਨਾ ਹੋਣੀ। ਠੀਕ ਹੈ ਜੀ।
ਕ੍ਰਾਸ ਗਾਂ ਦੁੱਧ ਵੀਹ ਕਿਲੋ ਦੁੱਧ ਮੱਝਾਂ ਹੋਊ ਇਹਦਾ।
ਹਾਂ, ਮੱਝਾਂ ਵਰਗਾ ਦੁੱਧ ਹਨਾ।
ਹਾਂ
ਠੀਕ ਆ, ਤੇ ਮੱਝ ਰਹਿ ਗਈ।
ਅੜਾ
ਲਓ ਸੱਜਣੋ, ਹੁਣ ਮੱਝ ਤੁਹਾਨੂੰ ਵਿਖਾਉਣੇ ਆ। ਠੀਕ ਆ ਜੀ, ਖੀਰ ਤੇ ਤੇ ਤਾਜ਼ੀ ਸੂਈ ਝੋਟੀ ਆ, ਦੂਜਾ ਸੂਆ। ਠੀਕ ਹੈ ਜੀ। ਲਓ ਜੀ, ਤੇ ਬੱਚਾ ਮਗਰ ਕੱਟਾ ਆ ਗਿਆ। ਲਓ ਜੀ, ਕੱਟਾ ਸੱਜਣੋ, ਆਹ ਬੱਚਾ ਆ ਗਿਆ ਜੀ।
ਹਾਂਜੀ ਹਾਂਜੀ ਬਾਬਾ ਜੀ, ਕੱਟਾ ਮਗਰ।
ਠੀਕ ਆ, ਅਜੇ ਜੀ ਬਿਲਕੁਲ ਤਾਜ਼ੀ ਸੂਈ, ਕੋਈ ਅੱਠਾਂ ਸੱਤਾਂ ਦਿਨਾਂ ਦੀ ਹੋਊਗੀ। ਲਓ ਜੀ, ਤੇ ਦੂਸਰਾ ਸੂਆ, ਦੁੱਧ ਰੈਡੀ ਕਿੰਨਾ ਨਾ
ਬਾਬਾ ਜੀ ਇਹਦੇ ਅੱਜ ਪੰਜ ਦਿਨ ਹੋ ਗਏ ਸੂਈ ਨੂੰ, ਹਲੇ ਬੋਲੇ ਤੇ ਚੱਲਣ ਦੀ ਆ।
ਤੇ ਕਿੰਨਾ ਰੈਡੀ ਦੁੱਧ
ਅੱਠ ਕਿਲੋ ਹੈਗਾ, ਕੋਈ ਅੱਠ ਕਿਲੋ ਹੈਗਾ, ਸੱਤ ਲਾ ਸਕਦਾ।
ਹੈ? ਅੱਛਾ, ਥਣਾ ਦੀ ਸਾਫ ਆ, ਸੂਆ ਦੂਜਾ ਆ ਗਿਆ ਨਾ।
ਥਣਾ ਦੀ ਸਾਫ ਆ ਪੂਰੀ। ਹਾਂ ਦੂਜੇ ਮੁੱਲ ਬਹੁਤ ਜਾਇਜ਼ ਆ।
ਤੋਰ ਦੋ, ਡਰਦੀ ਆ ਕੈਮਰੇ ਤੋਂ ਹਨਾ।
ਹਾਂਜੀ ਹਾਂਜੀ, ਜਾਇਜ਼ ਜਾਇਜ਼ ਅੱਜ
ਅੱਛਾ ਜੀ, ਮੁੱਲ ਬਿਲਕੁਲ ਜਾਇਜ਼ ਹੀ ਆ। ਠੀਕ ਹੈ, ਤੋਰ ਦੋ ਲੰਮੇ।
ਮੁੱਲ ਤੋਕੜੇ ਲੋਕੀ ਸੱਠ ਸੱਠ ਦੀਆਂ ਵੇਚੀ ਜਾਂਦੇ, ਪਰ ਮੁੱਲ ਇਹਦਾ ਜਾਇਜ਼ ਰੱਖਣਾ।
ਅੱਛਾ ਜੀ, ਹਾਂਜੀ,
ਇਹ ਕਹਿਣ ਦੀਆਂ ਗੱਲਾਂ ਨਹੀਂ ਆ, ਰੱਖਣਾ ਹੀ ਜਾਇਜ਼ ਆ।
ਜਾਇਜ਼ ਹੀ ਆ। ਇੱਥੇ ਬੰਨ ਲਓ ਬਾਹਰੇ। ਵਾਹ ਜੀ ਵਾਹ, ਸਿੰਘ ਦੇ ਚੰਗੇ ਕੁੰਡ ਕੰਡ ਲਾਈ ਬੈਠੀ ਹਨਾ।
ਸਿੰਘ ਵੇਖ ਕਿੱਡਾ ਸੋਹਣਾ। ਹੂੰ
ਇਹ ਅੰਦਰੇ ਕਿਤੇ ਵੱਜੀ ਰਹੀ ਆ ਹਨਾ।
ਹਾਂਜੀ ਹਾਂਜੀ,
ਇੱਥੇ ਬੰਦੋ, ਬਾਹਰੇ ਬੰਦੋ,
ਬੰਦ ਹੀ ਉੱਥੇ
ਇੱਥੇ ਬੰਦੋ।
ਆ ਗਾਂ।
ਥਾਣ ਬੜੇ ਸੋਹਣੇ ਲੱਗੇ ਕੰਮ ਦੇ। ਲਓ ਜੀ ਸੱਜਣੋ, ਬੰਦੋ ਬੰਦੋ ਵੀਰੇ, ਬੰਦੋ ਬੰਦੋ ਬੰਦੋ।
ਆ ਲਓ ਜੀ ਬਾਬਾ ਜੀ, ਬੰਦ।
ਥਾਣ ਬੜੇ ਸੋਹਣੇ ਵਾਹ ਕੰਮ ਦੀ, ਆਰਡਰ ਕੁਆਲਿਟੀ ਬੜੀ ਸਾਫ ਸੁਥਰੀ ਝੋਟੀ ਦੀ। ਵਾਹ ਜੀ ਵਾਹ। ਬਾਈ ਕਿੰਨੇ ਦੀ ਦੇ ਦਈਏ ਰਹੀ?
ਮੁੱਲ ਜਾਏ ਅੱਸੀ ਹਜ਼ਾਰ ਮੁੱਲ ਕਰਦੇ ਆ ਤੇ ਦੋ ਛੱਡ ਦੇਣਾ,
ਅੱਛਾ, ਕਿੰਨੇ ਦੀ ਦੇ ਦਈਏ?
ਤੁਸੀਂ ਦੱਸ ਦਿਓ।
ਪੂਰੇ ਪਝੱਤਰ ਦੇ ਦਈਏ। ਹਾਂ ਤੇ ਨਾ ਜਾਣ ਦਈਏ, ਜਾਣ ਦਈਏ ਹਜ਼ਾਰ ਨਾ ਕਿਹਦਾ ਖੀਰਲਾ ਪੀਸ ਆ।
ਨਹੀਂ ਧੱਕਾ ਹੁੰਦਾ ਜ਼ਿਆਦਾ, ਧੱਕਾ ਹੁੰਦਾ। ਛਿਹੱਤਰ ਦੀ ਹੋ ਗਈ। ਨਹੀਂ ਬਾਬਾ ਜੀ, ਹੁਣ ਮੇਰੀ ਮੰਨ ਲਓ। ਨਹੀਂ, ਉਹ ਤਰ੍ਹਾਂ ਆਪਾਂ ਕਹਿੰਦੇ ਨਹੀਂ ਆ, ਉਹ ਤਰ੍ਹਾਂ ਆਪਾਂ ਕਮਾਈ ਹਜ਼ਾਰ ਪੰਦਰਾਂ ਸੌ ਨੇ ਪਾਏ ਡੰਗਰ, ਤੇ ਛਿਹੱਤਰ ਹਜ਼ਾਰ ਦੀ ਹੋ ਗਈ।
ਨਹੀਂ ਤੇਰੀ ਮੰਨੀ ਦੀਆਂ ਅੱਜ ਸਾਡੀ ਮੰਨ ਲਾ, ਖੀਰਲਾ ਪੀਸ ਕਰ ਦੇ ਦੇ। ਅੱਛਾ, ਤੇ ਇਹੋ ਹੀ ਆ ਪਸ਼ੂ, ਕੋਈ ਹੋਰ ਜਾਣਕਾਰੀ ਕੋਈ ਡਿਟੇਲ ਦੇਣੀ?
ਹਾਂਜੀ ਹਾਂਜੀ, ਇਹ ਦੇਖੋ ਦੇਣੀ ਆ, ਕੋਈ ਵੀਰ ਕਦੋਂ ਸਾਈ ਪਾ ਦਿੰਦਾ।
ਜੇ ਅਗਲੇ ਦੇ ਡੰਗਰ ਨਾ ਪਸੰਦ ਹੋਵੇ ਤੇ ਫਿਰ?
ਆਨਲਾਈਨ ਕਦੋਂ ਵੀਰ ਸਾਈ ਪਾਉਂਦਾ, ਹਜ਼ਾਰ ਪਾਉਂਦਾ, ਨਾ ਆਣ ਕੇ ਵੰਡ ਚ ਨਾ ਡੰਗਰਾ ਵੇ, ਆਪਾਂ ਦੂਣੇ ਪੈਸੇ ਮੋੜਾਂਗੇ। ਦੂਰ ਦਾ ਬੰਦਾ ਕੋਈ, ਚੱਲ ਲੋਕਲ ਦੀ ਚੱਲ ਕੋਈ ਗੱਲ ਨਹੀਂ, ਦੂਰ ਦਾ ਬੰਦਾ ਕਦੋਂ ਆ ਜਾਂਦਾ ਕੋਈ ਤੇ ਕੋਈ ਕਿਰਾਏ, ਹਾਂ ਝੂਠ ਮਾਰ ਕੇ ਨਹੀਂ ਆਪਾਂ ਡੰਗਰ ਦੇਣਾ, ਦੇਣਾ ਸਚਾਈ ਨਾਲ।
ਹਾਂ, ਕਿ ਝੂਠ ਮਾਰ ਕੇ ਨਹੀਂ ਦੇਣਾ। ਤੇ ਠੀਕ ਆ,
ਤੇ ਵੀਰ ਜੀ ਕੋਈ ਪੰਜ ਸੌ ਹਜ਼ਾਰ ਪਾ ਕੇ ਸਾਈ ਦੇ ਬਾਅਦ ਤਾਂ ਗਾਹਕ ਖਰਾਬ ਹੋ ਜਾਂਦੇ ਆ।
ਇਹ ਸਾਈ ਪਾ ਕੇ ਮੁੜ ਕੇ ਬੌੜਦਾ ਨਹੀਂ ਕੋਈ।
ਵੋਟ ਦਾ ਨਹੀਂ ਤੇ ਡੀਕਦੇ ਰਹੀ ਤਾਂ ਗਾੜੇ ਫੋਨ ਨਹੀਂ ਚੁੱਕਦੇ।
ਠੀਕ ਹੈ।
ਹਾਂਜੀ ਹਾਂਜੀ।
ਲਓ ਜੀ ਸੱਜਣੋ, ਇਹੋ ਪਸ਼ੂ ਆ, ਸਾਰੀ ਡਿਟੇਲ ਲੈ ਕੇ ਸਾਂਝੀ ਕੀਤੀ ਆ। ਆਪਣੀ ਨਰਖ ਤੇ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਕਰਕੇ ਲਿਜਾਣਾ। ਤੇ ਸਾਰੇ ਪਸ਼ੂ ਚੜ੍ਹਦੀ ਕਲਾ 'ਚ ਠੀਕ ਨੇ ਤੇ ਦੁੱਧ ਤੇ ਆ ਜਿਹੜੇ ਜਿੰਨਾ ਜਿੰਨਾ ਦੁੱਧ ਦੱਸਿਆ ਬਾਈ ਹੀਰੇ ਨੇ, ਤਸੱਲੀ ਕਰੋ। ਠੀਕ ਆ ਜੀ। ਤੇ ਮੈਂ ਵੀ ਝੋਟੀ ਵੀ ਚੰਗੀ ਆ, ਨਵੀਂ ਆ, ਵਾਧੇ ਬੰਦੀ ਆ, ਖਰੀਦਦਾਰੀ ਕਰਿਓ ਜਿਹਨੂੰ ਪਸੰਦ ਲੱਗਦੀ ਆ।
ਦੁੱਧ ਦਸ ਗਿਆਰਾਂ ਕਿਲੋ ਵਧੀਆ ਬਾਬਾ ਦੇਈ ਜਾਣਾ ਨੇ ਦੁੱਧ।
ਹਾਂ, ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਜੀ।